ਦੇਖੋ ਜੀ, ਅੱਜ ਦੀ ਮੀਟਿੰਗ ਦੇ ਵਿੱਚ ਪੰਜ ਪ੍ਰਧਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੰਭਾਲ ਇਟਲੀ ਦਮਦਮੀ ਟਕਸਾਲ ਦੀ ਜਿਹੜੀ ਆ ਨਵੀਂ ਚੁਣੀ ਗਈ ਕਮੇਟੀ, ਜਿਨ੍ਹਾਂ ਦਾ ਕਿ ਮਕਸਦ ਇਹ ਹੋਈ ਆ ਕਿ ਹਾਂ, ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹਨੂੰ ਆਪਾਂ ਬਾਪ ਮੰਨਦੇ ਆ, ਆਪਣਾ ਪਿਤਾ ਮੰਨਦੇ ਆ, ਉਹਨਾਂ ਦੇ ਦੱਸੇ ਹੋਏ ਜਿਹੜੇ ਕਲਮਾਂ ਤੇ ਆਪਾਂ ਤੁਰੀਏ, ਉਹਨਾਂ ਦੇ ਅੰਡਰ ਜਿਹੜੀ ਇਹ ਕਮੇਟੀ ਬਣੀ ਹੋਈ ਆ ਵੀ ਜੇ ਕਿਤੇ ਵੀ ਕਿਤੇ ਬੇਅਦਬੀ ਹੁੰਦੀ ਆ ਜਾਂ ਕੋਈ ਜਿਹੜੇ ਕੋਈ ਆਪਣੇ ਬੱਚੇ ਆਏ ਨੇ ਜਾਂ ਕਿਸੇ ਨੂੰ ਕੋਈ ਤਕਲੀਫ ਹੁੰਦੀ ਆ, ਉਹਨਾਂ ਦੀ ਮਦਦ ਵਾਸਤੇ ਜਿਹੜੀ ਇਹ ਪੰਜ ਪ੍ਰਧਾਨੀ ਕਮੇਟੀ ਜਿਹੜੀ ਆ ਸਭ ਤੋਂ ਪਹਿਲਾਂ ਕਿ ਬਣਾਈ ਗਈ ਹੈ, ਜਿਹੜੀ ਤੁਹਾਨੂੰ ਦੱਸੀਏ। ਅਕਾਲ ਤਖ਼ਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਸਾਡੇ ਸਤਿਕਾਰਯੋਗ ਨੇ giani raghbir singh ਜੀ, ਭਾਈ ਸੁਲਤਾਨ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ। ਦੇਖੋ, ਪੜ੍ਹੇ ਲਿਖੇ ਸੂਝਵਾਨ ਜਿਹੜੇ ਆ ਉਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਥਾਪੇ ਗਏ, ਸੰਗਤਾਂ ਦੇ ਸਹਿਯੋਗ ਦੇ ਨਾਲ ਥਾਪੇ ਗਏ। ਸੋ ਅੱਜ ਉਹਨਾਂ ਨੂੰ ਉਹਨਾਂ ਦੀਆਂ ਸੇਧਾਂ ਤੇ ਜਦੋਂ ਜਨਤਾ ਤੁਰਨ ਲੱਗੀ, ਜਦੋਂ ਉਹਨਾਂ ਨੇ ਆਪਣੇ ਵਿਚਾਰ ਬਾਦਲਾਂ ਦੇ ਖਿਲਾਫ ਥੋੜ੍ਹੇ ਜਿਹੇ ਕਰਨੇ ਸ਼ੁਰੂ ਕੀਤੇ, ਤਾਂ ਉਹਨਾਂ ਨੂੰ ਗੱਦੀ ਤੋਂ ਲਾਹ ਕੇ ਤੇ ਸਾਈਡ 'ਤੇ ਕਰ ਦਿੱਤਾ ਗਿਆ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਇਹ ਜਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਸੇਧ ਕੀ ਆਪਾਂ ਦੇਣੀ ਆ, ਜਿਹੜੇ ਆਪਣਾ ਅਕਾਲ ਤਖ਼ਤ ਸਾਹਿਬ ਆ ਉੱਥੋਂ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਾਂ ਇਹ ਕੌਣ ਸਾਡੇ ਮਗਰ ਜਿਹੜਾ ਕਦੋਂ ਇਹਨਾਂ ਨੂੰ ਹਟਾ ਦੇਣਾ, ਕਿਉਂਕਿ ਉਹਨਾਂ ਦੀ ਆਪਣੀ ਪਾਵਰ ਜਿਹੜੀ ਉਹ ਕਿਸੇ ਦੇ ਹੱਥ ਵਿੱਚ ਜਾ ਕੇ ਚਲੀ ਜਾਵੇ। ਸੋ ਅੱਜ ਜਿਹੜਾ ਨਵਾਂ ਕੁਲਦੀਪ ਸਿੰਘ ਰਗੱਜ ਜਿਹੜਾ ਥਾਪਿਆ ਗਿਆ, ਸੋ ਇਹ ਉਹਨਾਂ ਨੂੰ ਜਿਹੜੀ ਆ ਵੀ ਉਹ ਨਾ ਮਨਜ਼ੂਰ ਕਰਦੇ ਹੋਏ ਜਿਹੜੀ ਮੀਟਿੰਗ ਆ ਉਹ ਪੰਜ ਪ੍ਰਧਾਨੀ ਦੀ ਰੱਖੀ ਗਈ। ਸੋ ਇਹੋ ਮਤਾ ਪਾਸ ਹੋਇਆ ਕਿ ਹਾਂ, ਜਿਹੜੇ ਪਹਿਲੇ ਆਪਣੇ ਜਥੇਦਾਰ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ।
ਸਾਰੀ ਘਟਨਾ ਕਰਨ ਪਿੱਛੇ ਤੁਸੀਂ ਜ਼ਿੰਮੇਵਾਰ ਕਿਸ ਨੂੰ ਮੰਨਦੇ?
ਜਿੱਦਾਂ ਪਹਿਲਾਂ ਵੀ ਗੱਲ ਚੱਲੀ ਕਿ ਹੁਣ ਤੇ ਬਾਦਲ ਪਰਿਵਾਰ ਜਿਹੜਾ ਉਹ ਪ੍ਰਧਾਨ ਨਹੀਂ ਹੈਗਾ, ਪਰ ਫਿਰ ਵੀ ਜ਼ਿੰਮੇਵਾਰ ਆ। ਪਰ ਜਿੱਥੇ ਵੀ ਅਸੀਂ ਜੇ ਕਹੀਏ ਵੀ ਜਿਹੜੀ ਕਮੇਟੀਆਂ ਨੇ ਉਹ ਹੀ ਨੇ, ਜਿਹੜੇ ਪਹਿਲੇ ਜਥੇਦਾਰ ਜਿੱਥੇ ਥਾਪੇ ਜਾਂਦੇ ਸੀ ਜੇਬ ਚੋਂ ਨਿਕਲਣੇ ਜਾਂ ਲਿਫਾਫਿਆਂ ਚੋਂ ਨਿਕਲਣੇ, ਅੱਜ ਵੀ ਉਹ ਕੰਮ ਹੀ ਚੱਲਣ ਡਿਆ। ਸੋ ਕਿਤੇ ਵੀ ਜਿੱਥੇ ਵੀ ਹਿਸਾਬ ਲਾ ਲਈਏ ਤੇ ਆਪਾਂ ਜਿਹੜੀ ਸ਼੍ਰੋਮਣੀ akali dal ਆ, ਬਾਦਲ ਪਰਿਵਾਰ ਆ, ਉਹੀ ਜ਼ਿੰਮੇਵਾਰ ਆ।
ਖਾਸ ਕਰਕੇ ਜੋ ਵੱਡੇ ਬਾਦਲ ਸਾਹਿਬ ਉਹਨਾਂ ਦਾ ਜਿਹੜਾ ਖਿਤਾਬ ਵਾਪਸ ਲੈਣ ਵਾਲਾ, ਉਹ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਰੜਕ ਰਿਹਾ ਸੀ। ਔਰ ਇਹਨਾਂ ਦੀ ਆਉਣ ਵਾਲੀ ਇਹੀ ਨੀਤੀ ਆ ਵੀ ਆਪਣੇ ਅੱਗੇ ਵੀ ਇਹਨਾਂ ਦੇ ਆਪਣੇ ਹੀ ਹੁੰਦੇ ਸੀ ਜਥੇਦਾਰ ਜਿੰਨੇ ਵੀ, ਪਰ ਥੋੜ੍ਹਾ ਜਿਹਾ ਇਹਨਾਂ ਦਾ ਪਾਵਰ ਘਟਣ ਕਰਕੇ ਜੋ ਸਿਧਾਂਤ ਸੀ ਥੋੜ੍ਹਾ ਜਿਹਾ ਬਦਲਿਆ ਸੀ।
ਭਾਈ ਰਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਵਾਲਿਆਂ ਵੱਲੋਂ ਵੀ ਉਹਨਾਂ ਨੂੰ ਦਸਤਾਰ ਭੇਟ ਕੀਤੀ ਗਈ।
ਇਹ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਵੇਖ ਲਿਆ ਕਿ ਜੋ ਪ੍ਰੋਗਰਾਮ ਸੀ, ਜੋ 10 ਵਜੇ ਦਾ ਅਨੰਦਪੁਰ ਸਾਹਿਬ ਰੱਖਿਆ ਹੋਇਆ ਸੀ ਉਹਨਾਂ ਦੀ ਤਾਜਪੋਸ਼ੀ ਦਾ, ਤੇ ਉਹ ਸਿੱਖ ਜਗਤ ਤੋਂ, ਸੰਸਥਾਵਾਂ ਤੋਂ ਡਰਦੇ ਹੋਇਆਂ ਹੀ ਉਹ ਜੋ ਉੱਥੇ ਵੀ ਮਰਿਆਦਾ ਦਾ ਘਾਣ ਕਰਦਿਆਂ ਹੋਇਆਂ 2:30 ਵਜੇ ਹੀ ਅੰਦਰ ਵੜ ਕਰਕੇ ਜੋ ਜੀ ਤਾਜਪੋਸ਼ੀ ਗੁਰਗੱਦੀ ਕਰ ਦਿੱਤੀ ਗਈ।
ਇਟਲੀ ਦੀ ਦਮਦਮੀ ਟਕਸਾਲ ਦੀ ਜਿਹੜੀ ਕਮੇਟੀ ਆ, ਉਹਦੀ ਮੀਟਿੰਗ ਹੋਈ ਆ, ਜਿਸ ਵਿੱਚ ਇਹਨਾਂ ਨੇ ਇਹ ਫੈਸਲਾ ਲਿਆ ਗਿਆ ਵਾ ਕਿ ਸਮੂਹ ਇਟਲੀ ਦੀਆਂ ਸਿੱਖ ਸੰਗਤਾਂ ਵੱਲੋਂ ਜੋ ਬਾਬਾ ਹਰਨਾਮ ਸਿੰਘ ਜੀ ਧੁੰਮਾ ਜਿਹੜੀ ਉਹਨਾਂ ਨੇ ਕੱਲ੍ਹ ਅਨੰਦਪੁਰ ਦੀ ਧਰਤੀ ਦੇ ਉੱਤੇ ਜੋ ਮਤੇ ਕੀਤੇ ਗਏ, ਇਹਨਾਂ ਸਾਰੀਆਂ ਸੰਗਤਾਂ ਨੇ ਉਹ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਆ। ਉਹਨਾਂ 'ਚ ਇਹ ਆ ਕਿ ਜਿਹੜੇ ਤਿੰਨੇ ਜਥੇਦਾਰ ਆ, giani raghbir singh ਜੀ, ਗਿਆਨੀ ਸੁਲਤਾਨ ਸਿੰਘ ਜੀ ਤੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜੇ ਗਿਆਨੀ ਗੁਰਗੱਜ ਆ, ਉਹਨਾਂ ਦੀ ਨਿਯੁਕਤੀ ਜਿਹੜੀ ਆ ਉਹ ਰੱਦ ਕੀਤੀ ਜਾਵੇ। ਨਾਲ ਹੀ ਅਸੀਂ ਬਾਦਲਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਿੱਖ ਸੰਗਤਾਂ ਤੁਹਾਡੇ ਅੱਗੇ ਹੱਥ ਜੋੜਦੀਆਂ, ਗੁਰੂ ਪਿਆਰਿਓ, ਤੁਸੀਂ ਸਿੱਖ ਕੌਮ ਦਾ ਬਹੁਤ ਨੁਕਸਾਨ ਕੀਤਾ, ਤੁਸੀਂ ਸਿੱਖੀ ਨੂੰ ਬਹੁਤ ਢਾਹ ਲਾਈ ਆ। ਸਾਰੇ ਨੇ ਵੇਖੋ, ਇਹ ਤਖਤ ਤੇ ਜਿਸ ਨੇ ਵੀ ਪੰਗਾ ਲਿਆ, ਭਾਵੇਂ ਉਹ ਬੀਬੀ ਇੰਦਰਾ ਗਾਂਧੀ ਸੀ, ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ, ਭਾਵੇਂ ਮੱਸਾ ਰੰਗੜ ਸੀ, ਹਾਲ ਉਹਨਾਂ ਦਾ ਬਹੁਤ ਮਾੜਾ ਹੋਇਆ ਤੇ ਬਾਦਲ ਸਾਹਿਬ ਦਾ ਵੀ ਹਾਲ ਤੇ ਮਾੜਾ ਹੋਣਾ ਵਾ। ਵੇਖੋ, ਥੋੜ੍ਹੇ ਦਿਨ ਪਹਿਲਾਂ ਲੱਤ ਟੁੱਟੀ, ਹੁਣ ਬਾਂਹ ਟੁੱਟ ਗਈ। ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵਾਹਿਗੁਰੂ ਉਹਨਾਂ ਦੇ ਦਿਮਾਗ ਦੇ ਜਿਹੜਾ ਹਉਮੈ ਦਾ ਪੁਰਜਾ ਹਿੱਲਿਆ, ਉਹਨੂੰ ਠੀਕ ਕਰੋ।
ਜਿਸ ਦਿਨ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਤਿੰਨ ਵੱਖ-ਵੱਖ ਜਥੇਦਾਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਸੇਵਾ ਮੁਕਤ ਕੀਤਾ ਹੈ, ਉਸ ਦਿਨ ਤੋਂ ਹੀ ਪੰਥ ਦੇ ਵਿੱਚ ਜਿਹੜਾ ਇਹ ਲਗਾਤਾਰ ਵਿਰੋਧ ਹੋ ਰਿਹਾ ਇਸ ਗੱਲ ਦਾ। ਜਿੱਥੇ ਭਾਰਤ ਦੀ, ਇੰਡੀਆ ਦੀ ਧਰਤੀ ਤੇ ਸਿੱਖ ਸੰਸਥਾਵਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਇਟਲੀ ਦੇ ਵਿੱਚ ਵੀ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਹਨ ਕਿ ਇਸ ਤਰ੍ਹਾਂ ਜਥੇਦਾਰ ਸਾਹਿਬ ਨੂੰ ਹਟਾਉਣਾ ਜਿਹੜਾ ਇਹ ਮੰਦਭਾਗਾ ਹੈ। ਅੱਜ ਇਟਲੀ ਦੇ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਕੋਵੋ ਵਿਖੇ ਪੰਚ ਪ੍ਰਧਾਨੀ ਦੀ ਵੀ ਇੱਕ ਮੀਟਿੰਗ ਹੋਈ ਆ। ਸਾਡੇ ਨਾਲ ਪੰਚ ਪ੍ਰਧਾਨੀ ਦੇ ਸਾਰੇ ਸੇਵਾਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਆਪਾਂ ਉਹ ਤੋਂ ਸ਼ੁਰੂ ਕਰਦੇ ਹਾਂ। ਕੀ ਗੱਲਾਂ ਬਾਤਾਂ ਹੋਈਆਂ ਅੱਜ ਦੀ ਮੀਟਿੰਗ?
ਦੇਖੋ ਜੀ, ਅੱਜ ਦੀ ਮੀਟਿੰਗ ਦੇ ਵਿੱਚ ਪੰਜ ਪ੍ਰਧਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੰਭਾਲ ਇਟਲੀ ਦਮਦਮੀ ਟਕਸਾਲ ਦੀ ਜਿਹੜੀ ਆ ਨਵੀਂ ਚੁਣੀ ਗਈ ਕਮੇਟੀ, ਜਿਨ੍ਹਾਂ ਦਾ ਕਿ ਮਕਸਦ ਇਹ ਹੋਈ ਆ ਕਿ ਹਾਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹਨੂੰ ਆਪਾਂ ਬਾਪ ਮੰਨਦੇ ਹਾਂ, ਆਪਣਾ ਪਿਤਾ ਮੰਨਦੇ ਹਾਂ, ਉਹਨਾਂ ਦੇ ਦੱਸੇ ਹੋਏ ਜਿਹੜੇ ਕਲਮਾਂ 'ਤੇ ਆਪਾਂ ਤੁਰੀਏ, ਉਹਨਾਂ ਦੇ ਅੰਡਰ ਜਿਹੜੀ ਇਹ ਕਮੇਟੀ ਬਣੀ ਹੋਈ ਆ ਵੀ ਜੀ ਕਿਤੇ ਵੀ ਕਿਤੇ ਬੇਅਦਬੀ ਹੁੰਦੀ ਆ ਜਾਂ ਕੋਈ ਜਿਹੜੇ ਕੋਈ ਆਪਣੇ ਬੱਚੇ ਆਏ ਨੇ ਜਾਂ ਕਿਸੇ ਨੂੰ ਕੋਈ ਤਕਲੀਫ ਹੁੰਦੀ ਆ, ਉਹਨਾਂ ਦੀ ਮਦਦ ਵਾਸਤੇ ਜਿਹੜੀ ਇਹ ਪੰਜ ਪ੍ਰਧਾਨੀ ਕਮੇਟੀ ਜਿਹੜੀ ਆ ਸਭ ਤੋਂ ਪਹਿਲਾਂ ਕਿ ਬਣਾਈ ਗਈ ਹੈ, ਜਿਹੜੀ ਤੁਹਾਨੂੰ ਦੱਸੀਏ। ਸੋ ਅੱਜ ਦੇ ਜਿਹੜੇ ਮਤੇ ਪਾਸ ਹੋਏ ਨੇ, ਜੋ ਕਿ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀ ਕਿ ਗੁਰੂਆਂ ਦੀ ਰੀਤ ਮਰਿਆਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਚੱਲਦੀ ਆ ਰਹੀ ਆ, ਸੋ ਉਹਨੂੰ ਬਰਕਰਾਰ ਰੱਖਣ ਵਾਸਤੇ, ਉਹਨਾਂ ਗੁਰੂਆਂ ਦੀਆਂ ਲੀਹਾਂ 'ਤੇ ਤੁਰਨ ਵਾਸਤੇ ਜਿਹੜੇ ਅੱਜ ਦੇ ਸਾਡੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਆ, ਜਿਹੜੀ ਕਿ ਸਾਡੇ ਦੇਖਣ ਦੇ ਵਿੱਚ 2000 ਤੋਂ ਲਗਭਗ ਤੋਂ ਪਹਿਲਾਂ ਵੀ ਜਿਹੜੀ ਆ, ਜਦੋਂ ਤੋਂ ਬਾਦਲ ਸਾਹਿਬ ਆਏ ਜਾਂ ਜਦੋਂ ਤੋਂ akali dal ਆਇਆ, ਸ਼ੁਰੂ ਸ਼ੁਰੂ ਦੇ ਵਿੱਚ ਠੀਕ, ਮੁੜ ਕੇ ਉਹਨਾਂ ਤੋਂ ਬਾਅਦ ਜਿੰਨੇ ਪ੍ਰਧਾਨ ਆਉਂਦੇ ਰਹੇ ਸਾਰਿਆਂ ਨੇ ਇੱਕ ਤੋਂ ਇੱਕ ਵੱਧ ਤੋਂ ਵੱਧ ਆਣ ਕੇ ਅਤੇ ਜਿਹੜਾ ਆਪਣਾ ਸਿੱਖੀ ਦਾ ਘਾਣ ਆ ਉਹ ਕੀਤਾ। ਸੋ ਅੱਜ ਵੀ ਉਸੇ ਲੜੀ ਦੇ ਮੁਤਾਬਕ ਹੀ ਸਾਡੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਸਾਡੇ ਸਤਿਕਾਰਯੋਗ ਨੇ giani raghbir singh ਜੀ, ਭਾਈ ਸੁਲਤਾਨ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ। ਦੇਖੋ, ਪੜ੍ਹੇ ਲਿਖੇ ਸੂਝਵਾਨ ਜਿਹੜੇ ਆ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਥਾਪੇ ਗਏ, ਸੰਗਤਾਂ ਦੇ ਸਹਿਯੋਗ ਦੇ ਨਾਲ ਥਾਪੇ ਗਏ। ਸੋ ਅੱਜ ਉਹਨਾਂ ਨੂੰ ਉਹਨਾਂ ਦੀਆਂ ਸੇਧਾਂ 'ਤੇ ਜਦੋਂ ਜਨਤਾ ਤੁਰਨ ਲੱਗੀ, ਜਦੋਂ ਉਹਨਾਂ ਨੇ ਆਪਣੇ ਵਿਚਾਰ ਬਾਦਲਾਂ ਦੇ ਖਿਲਾਫ ਥੋੜ੍ਹੇ ਜਿਹੇ ਕਰਨੇ ਸ਼ੁਰੂ ਕੀਤੇ, ਤਾਂ ਉਹਨਾਂ ਨੂੰ ਗੱਦੀ ਤੋਂ ਲਾਹ ਕੇ ਤੇ ਸਾਈਡ 'ਤੇ ਕਰ ਦਿੱਤਾ ਗਿਆ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਸੋ ਇਹ ਜਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਸੇਧ ਕੀ ਆਪਾਂ ਦੇਣੀ ਆ, ਜਿਹੜੇ ਆਪਣਾ ਅਕਾਲ ਤਖਤ ਸਾਹਿਬ ਆ ਉੱਥੋਂ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਾਂ ਇਹ ਕੌਣ ਸਾਡੇ ਮਗਰ ਜਿਹੜਾ ਕਦੋਂ ਇਹਨਾਂ ਨੂੰ ਹਟਾ ਦੇਣਾ, ਕਿਉਂਕਿ ਉਹਨਾਂ ਦੀ ਆਪਣੀ ਪਾਵਰ ਜਿਹੜੀ ਉਹ ਕਿਸੇ ਦੇ ਹੱਥ ਵਿੱਚ ਜਾ ਕੇ ਚਲੀ ਜਾਵੇ। ਸੋ ਅੱਜ ਜਿਹੜਾ ਨਵਾਂ ਕੁਲਦੀਪ ਸਿੰਘ ਰਗੱਜ ਜਿਹੜਾ ਥਾਪਿਆ ਗਿਆ, ਸੋ ਇਹ ਉਹਨਾਂ ਨੂੰ ਜਿਹੜੀ ਆ ਵੀ ਉਹ ਨਾ ਮਨਜ਼ੂਰ ਕਰਦੇ ਹੋਏ ਜਿਹੜੀ ਮੀਟਿੰਗ ਆ ਉਹ ਪੰਜ ਪ੍ਰਧਾਨੀ ਦੀ ਇੱਥੇ ਰੱਖੀ ਗਈ। ਸੋ ਇਹੋ ਮਤਾ ਪਾਸ ਹੋਇਆ ਕਿ ਹਾਂ ਜਿਹੜੇ ਪਹਿਲੇ ਆਪਣੇ ਜਥੇਦਾਰ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਅਤੇ ਜਿਹੜੇ ਨਵਾਂ ਜਥੇਦਾਰ ਆ ਉਹਨੂੰ ਪ੍ਰਵਾਨਗੀ ਜਿਹੜੀ ਆ ਉਹ ਨਾ ਦਿੱਤੀ ਜਾਵੇ, ਸਰਬੰਸ ਸੱਦਿਆ ਜਾਵੇ, ਜਿਸ ਤਰ੍ਹਾਂ ਵੀ ਪਹਿਲਾਂ ਜਥੇਦਾਰ ਥਾਪੇ ਜਾਂਦੇ ਨੇ ਉਹਨਾਂ ਦੇ ਮੁਤਾਬਕ ਹੀ ਜਿਹੜੇ ਉਹ ਜਥੇਦਾਰ ਜਿਹੜੇ ਉਹ ਥਾਪੇ ਜਾਣ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ।
ਸਾਰੀ ਘਟਨਾ ਕਰਨ ਪਿੱਛੇ ਤੁਸੀਂ ਜ਼ਿੰਮੇਵਾਰ ਕਿਸ ਨੂੰ ਮੰਨਦੇ?
ਦੇਖੋ ਜੀ, ਜਿੱਦਾਂ ਪਹਿਲਾਂ ਵੀ ਗੱਲ ਚੱਲੀ ਕਿ ਹੁਣ ਤੇ ਬਾਦਲ ਪਰਿਵਾਰ ਜਿਹੜਾ ਉਹ ਪ੍ਰਧਾਨ ਨਹੀਂ ਵੀ ਹੈਗਾ, ਪਰ ਫਿਰ ਵੀ ਜ਼ਿੰਮੇਵਾਰ ਆ। ਪਰ ਜਿੱਥੇ ਵੀ ਅਸੀਂ ਜੇ ਕਹੀਏ ਵੀ ਜਿਹੜੀ ਕਮੇਟੀਆਂ ਨੇ ਉਹ ਹੀ ਨੇ, ਜਿਹੜੇ ਪਹਿਲੇ ਜਥੇਦਾਰ ਜਿੱਥੇ ਥਾਪੇ ਜਾਂਦੇ ਸੀ ਜੇਬ 'ਚੋਂ ਨਿਕਲਣੇ ਜਾਂ ਲਿਫਾਫਿਆਂ 'ਚੋਂ ਨਿਕਲਣੇ, ਅੱਜ ਵੀ ਉਹ ਕੰਮ ਹੀ ਚੱਲਣ ਡਿਆ। ਸੋ ਕਿਤੇ ਵੀ ਜਿੱਥੇ ਵੀ ਹਿਸਾਬ ਲਾ ਲਈਏ ਤੇ ਆਪਾਂ ਜਿਹੜੀ ਸ਼੍ਰੋਮਣੀ akali dal ਆ, ਬਾਦਲ ਪਰਿਵਾਰ ਆ, ਉਹੀ ਜ਼ਿੰਮੇਵਾਰ ਆ।
ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਸੀਂ ਜਾਣਕਾਰੀ ਦਿਓ ਕਿਉਂਕਿ ਜਦੋਂ ਵੀ ਪਹਿਲਾਂ ਵੀ ਜਥੇਦਾਰ ਨਿਯੁਕਤ ਹੁੰਦੇ ਨੇ ਉਹ ਇਸੇ ਢੰਗ ਨਾਲ ਹੁੰਦੇ ਨੇ, ਪਰ ਇਸ ਬਾਰੇ ਸਾਰਾ ਮੁੱਦਾ ਕਿਉਂ ਘਟਨਾਕ੍ਰਮ ਜ਼ਿਆਦਾ ਵਧਾਇਆ ਗਿਆ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਮੈਨੂੰ ਤਾਂ ਇਸ ਤਰ੍ਹਾਂ ਜਾਪਦਾ ਕਿ ਜਿਵੇਂ ਕਿ ਜਿਹੜਾ 2 ਸਤੰਬਰ ਨੂੰ ਜੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਇਹਨਾਂ ਪਾਰਟੀਆਂ ਦੇ ਵਿਰੁੱਧ ਇਹਨਾਂ ਨੂੰ ਜਾਪਦਾ ਕਿ ਸਾਡੇ ਵਿਰੁੱਧ ਹੋਇਆ, ਸੋ ਉਸ ਦੇ ਬਦਲੇ ਦੀ ਨੀਤੀ ਦੇ ਅਨੁਸਾਰ ਹੀ ਇਹ ਸਾਰੇ ਕਾਰਜ ਵਰਤੇ ਗਏ ਨੇ। ਜਦੋਂ ਕਿ ਜਿਹੜੀ ਧਾਰਮਿਕ ਸੇਵਾ ਆ ਉਹ ਤੇ ਇਹਨਾਂ ਨੂੰ ਪ੍ਰਵਾਨ ਹੁੰਦੀ ਹੈ, ਜਦੋਂ ਰਾਜਨੀਤਿਕ ਸੇਵਾ ਥੋੜ੍ਹੀ ਲੱਗ ਜਾਂਦੀ ਆ ਉਸ ਵਿੱਚ ਇਹਨਾਂ ਨੂੰ ਬਹੁਤ ਕੰਡੇ ਚੁੱਭਦੇ ਆ। ਖਾਸ ਕਰਕੇ ਜੋ ਵੱਡੇ ਬਾਦਲ ਸਾਹਿਬ ਹੋਣਾਂ ਦਾ ਜਿਹੜਾ ਖਿਤਾਬ ਵਾਪਸ ਲੈਣ ਵਾਲਾ, ਉਹ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਰੜਕ ਰਿਹਾ ਸੀ। ਔਰ ਇਹਨਾਂ ਦੀ ਆਉਣ ਵਾਲੀ ਇਹੀ ਨੀਤੀ ਆ ਵੀ ਆਪਣੇ ਅੱਗੇ ਵੀ ਇਹਨਾਂ ਦੇ ਆਪਣੇ ਹੀ ਹੁੰਦੇ ਸੀ ਜਥੇਦਾਰ ਜਿੰਨੇ ਵੀ, ਪਰ ਥੋੜ੍ਹਾ ਜਿਹਾ ਇਹਨਾਂ ਦਾ ਪਾਵਰ ਘਟਣ ਕਰਕੇ ਜੋ ਸਿਧਾਂਤ ਸੀ ਥੋੜ੍ਹਾ ਜਿਹਾ ਬਦਲਿਆ ਸੀ। ਤੋ ਸਿੱਖ ਸਿਧਾਂਤ ਦੇ ਅਨੁਸਾਰ ਜਥੇਦਾਰਾਂ ਨੇ ਫੈਸਲਾ ਵੀ ਲਿਆ, ਬਹੁਤ ਸੋਹਣਾ ਸੀ, ਵਧੀਆ ਸੀ, ਜੇ ਇਹ ਨਿਭਾਉਂਦੇ ਤਾਂ ਬਚੇ ਰਹਿੰਦੇ। ਪਰ ਉਹਦੇ ਬਦਲੇ ਦੀ ਨੀਤੀ ਵਜੋਂ ਹੀ ਇਹਨਾਂ ਨੇ ਇਹਨਾਂ ਨਾਲ ਜਾਂ ਜਥੇਦਾਰਾਂ ਨਾਲ ਆ ਉਹ ਵਿਰੋਧ ਵਿੱਚ ਗੁੱਸੇ ਵਿੱਚ ਆ ਕੇ ਇਹ ਜੋ ਸਾਰਾ ਕਾਰਜ ਕੀਤਾ, ਸਿੱਖ ਜਗਤ ਨੂੰ ਇਹ ਪ੍ਰਵਾਨ ਨਹੀਂ। ਸੋ ਗੁਰੂ ਪਿਆਰਿਆਂ ਨੂੰ ਜੋ ਪਹਿਲਾਂ ਦੱਸਿਆ ਕਿ ਅਸੀਂ ਜੋ ਅਨੰਦਪੁਰ ਸਾਹਿਬ ਵਿੱਚ ਗੁਰਮਤਾ ਹੋਇਆ ਹੈ ਦਮਦਮੀ ਟਕਸਾਲ ਵੱਲੋਂ, ਉਹਦੀ ਸਹਿਮਤੀ ਪ੍ਰਗਟਾਉਂਦੇ ਹਾਂ ਤੇ ਚਾਹੁੰਦੇ ਹਾਂ ਕਿ ਪਹਿਲੇ ਹੀ ਜਿਹੜੇ ਜਥੇਦਾਰ ਆ ਉਹ ਬਹਾਲ ਕੀਤੇ ਜਾਣ। ਸੋ ਇੰਨੀਆਂ ਕੁ ਬੇਨਤੀਆਂ ਆਪਣੀਆਂ।
ਇਸ ਦਿਨ ਭਾਈ ਰਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਵਾਲਿਆਂ ਵੱਲੋਂ ਵੀ ਉਹਨਾਂ ਨੂੰ ਦਸਤਾਰ ਭੇਟ ਕੀਤੀ ਗਈ।
ਹਾਂਜੀ, ਇਹ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਵੇਖ ਲਿਆ ਕਿ ਜੋ ਪ੍ਰੋਗਰਾਮ ਸੀ ਜੋ 10 ਵਜੇ ਦਾ ਅਨੰਦਪੁਰ ਸਾਹਿਬ ਰੱਖਿਆ ਹੋਇਆ ਸੀ ਉਹਨਾਂ ਦੀ ਤਾਜਪੋਸ਼ੀ ਦਾ, ਤੇ ਉਹ ਸਿੱਖ ਜਗਤ ਤੋਂ ਸੰਸਥਾਵਾਂ ਤੋਂ ਡਰਦੇ ਹੋਇਆਂ ਹੀ ਉਹ ਜੋ ਉੱਥੇ ਵੀ ਮਰਿਆਦਾ ਦਾ ਘਾਣ ਕਰਦਿਆਂ ਹੋਇਆਂ 2:30 ਵਜੇ ਹੀ ਅੰਦਰ ਵੜ ਕਰਕੇ ਜੋ ਜੀ ਤਾਜਪੋਸ਼ੀ ਗੜਗੱਜ ਦੀ ਕਰ ਦਿੱਤੀ ਗਈ। ਸੋ ਉਹ ਤੇ ਉਸ ਦਿਨ ਤੋਂ ਹੀ ਜਿਹੜੀ ਮਰਿਆਦਾ ਦਾ ਘਾਣ ਹੋ ਰਿਹਾ ਕਿ ਕਿੰਨੀ ਨਾਮਵਰ ਹਸਤੀ ਹੋਵੇ ਤਾਂ ਉਹ ਘਰੋਂ ਘਰੀ ਜਾ ਕਰਕੇ ਆਪਣੀਆਂ ਦਸਤਾਰਾਂ ਲੈਣ ਜਾਵੇ, ਇਹ ਤੋਂ ਵੀ ਵੱਡੀ ਕੋਈ ਮੰਦਭਾਗੀ ਗੱਲ ਨਹੀਂ ਹੋ ਸਕਦੀ। ਇਹ ਵੀ ਇੱਕ ਅਕਾਲ ਤਖਤ ਦੀ ਸ਼ਾਨ ਦੇ ਜਿਹੜੀ ਹੈ ਉਹ ਖਿਲਾਫ ਆ। ਦਾਸ ਦਾ ਤੇ ਇਹ ਵਿਚਾਰ।
ਲਿਖਦੇ ਹੋ ਵੀ ਤੁਸੀਂ ਇਹ ਜਾਣਕਾਰੀ ਜ਼ਰੂਰ ਦਿਓ ਸੰਗਤ ਨੂੰ ਵੀ ਅਸਲ ਜਿਹੜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਉਹ ਕਿਸ ਤਰ੍ਹਾਂ ਚੁਣਿਆ ਜਾਵੇ, ਤੁਸੀਂ ਜੇਕਰ ਜਿਸ ਤਰ੍ਹਾਂ ਉਹ ਚੁਣਦੇ ਨੇ ਕਿ ਜੇ ਉਹ ਨਹੀਂ ਸਹੀ ਤਾਂ ਕਿਹੜੇ ਢੰਗ ਨਾਲ ਚੁਣਨਾ ਚਾਹੀਦਾ?
ਹਾਂਜੀ, ਸਾਡੀ ਤਾਂ ਗੁਰੂ ਪਿਆਰਿਓ ਬੇਨਤੀ ਇਹੀ ਆ ਵੀ ਸਰਬੱਤ ਖਾਲਸਾ ਸੱਦ ਕਰਕੇ ਜੋ ਅਕਾਲ ਤਖਤ ਦੇ ਜਥੇਦਾਰਾਂ ਨੇ ਜਿਹੜੀ ਤਾਜਪੋਸ਼ੀ ਆ ਹੋਣੀ ਚਾਹੀਦੀ ਹੈ ਕਿ ਕੋਈ ਵੀ ਉਹਨਾਂ ਦੇ ਜਿਹੜਾ ਕੁੰਡਾ ਵਾ ਸਿਰ 'ਤੇ ਨਾ ਹੋਵੇ ਔਰ ਆਜ਼ਾਦ ਜਥੇਦਾਰ ਸਾਹਿਬ ਹੋਣ। ਸੋ ਆਜ਼ਾਦ ਜਿਹੜੇ ਫੈਸਲੇ ਉਹ ਤਾਂ ਹੀ ਲਾਏ ਜਾ ਸਕਦੇ ਹਨ। ਸੋ ਜਿਹੜੇ ਕਿਸੇ ਦੇ ਥੱਲੇ ਆਣ ਕਰਕੇ ਜਿਨ੍ਹਾਂ ਨੂੰ ਕਿ ਨੌਕਰ ਕਹਿ ਦਿੰਦੇ ਹਨ, ਸੋ ਆਪਣਾ ਤਨਖਾਹ ਭੱਤਾ ਦਿੰਦੇ ਹਨ, ਸੋ ਕਦੇ ਚਿੱਤ ਵੀ ਜਿਹੜਾ ਜਥੇਦਾਰ ਆ ਉਹ ਆਜ਼ਾਦ ਜਿਹੜਾ ਫੈਸਲਾ ਆ ਉਹ ਨਹੀਂ ਲੈ ਸਕਦਾ। ਦਾਸ ਦੀ ਤੇ ਇਹੀ ਬੇਨਤੀ ਹੈ ਕਿ ਸੱਦ ਕਰਕੇ ਜੋ ਜਥੇਦਾਰਾਂ ਦੀ ਸਿੱਧੀ ਨਿਯੁਕਤੀ ਹੋਈ ਆ।
ਇਹਨਾਂ ਕੁਝ ਨੌਜਵਾਨ ਵੀ ਜੁੜੇ ਨੇ ਇਸ ਪੰਜ ਪ੍ਰਧਾਨੀ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਸਾਡੀ ਇੱਥੇ ਗੁਰਦੁਆਰਾ ਮਾਤਾ ਸਾਹਿਬ ਕੌਰ ਕੋਵੋ ਵਿਖੇ ਜਿਹੜੀ ਇਟਲੀ ਦੀ ਦਮਦਮੀ ਟਕਸਾਲ ਦੀ ਜਿਹੜੀ ਕਮੇਟੀ ਆ ਉਹਦੀ ਮੀਟਿੰਗ ਹੋਈ ਆ, ਜਿਸ ਵਿੱਚ ਇਹਨਾਂ ਨੇ ਇਹ ਫੈਸਲਾ ਲਿਆ ਗਿਆ ਵਾ ਕਿ ਸਮੂਹ ਇਟਲੀ ਦੀਆਂ ਸਿੱਖ ਸੰਗਤਾਂ ਵੱਲੋਂ ਜੋ ਬਾਬਾ ਹਰਨਾਮ ਸਿੰਘ ਜੀ ਧੁੰਮਾ ਜਿਹੜੀ ਉਹਨਾਂ ਨੇ ਕੱਲ੍ਹ ਅਨੰਦਪੁਰ ਦੀ ਧਰਤੀ ਦੇ ਉੱਤੇ ਜੋ ਮਤੇ ਕੀਤੇ ਗਏ, ਇਹਨਾਂ ਸਾਰੀਆਂ ਸੰਗਤਾਂ ਨੇ ਉਹ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਆ। ਉਹਨਾਂ 'ਚ ਇਹ ਆ ਕਿ ਜਿਹੜੇ ਤਿੰਨੇ ਜਥੇਦਾਰ ਆ, giani raghbir singh ਜੀ, ਗਿਆਨੀ ਸੁਲਤਾਨ ਸਿੰਘ ਜੀ ਤੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜੇ ਗਿਆਨੀ ਗੁਰਗੱਜ ਆ ਉਹਨਾਂ ਦੀ ਨਿਯੁਕਤੀ ਜਿਹੜੀ ਆ ਉਹ ਰੱਦ ਕੀਤੀ ਜਾਵੇ। ਨਾਲ ਹੀ ਅਸੀਂ ਬਾਦਲਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਿੱਖ ਸੰਗਤਾਂ ਤੁਹਾਡੇ ਅੱਗੇ ਹੱਥ ਜੋੜਦੀਆਂ, ਗੁਰੂ ਪਿਆਰਿਓ, ਤੁਸੀਂ ਸਿੱਖ ਕੌਮ ਦਾ ਬਹੁਤ ਨੁਕਸਾਨ ਕੀਤਾ, ਤੁਸੀਂ ਸਿੱਖੀ ਨੂੰ ਬਹੁਤ ਢਾਹ ਲਾਈ ਆ। ਵੇਖੋ, ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਵਾ, ਜਿਹੜੀ ਮੇਰੇ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ, ਅਕਾਲ ਮਤਲਬ ਪਰਮਾਤਮਾ ਦਾ ਤਖਤ ਆ, ਪਰ ਇਹ ਬਾਦਲਾਂ ਨੇ ਇਸ ਤਖਤ ਦਾ ਜਿਹੜਾ ਵਾ ਇਸ ਨੂੰ ਬਹੁਤ ਨੀਵਾਂ ਦਿਖਾ ਰਹੇ ਨੇ। ਵੇਖੋ, ਇਸ ਤਖਤ ਤੇ ਜਿਸ ਨੇ ਵੀ ਪੰਗਾ ਲਿਆ, ਭਾਵੇਂ ਉਹ ਬੀਬੀ ਇੰਦਰਾ ਗਾਂਧੀ ਸੀ, ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ, ਭਾਵੇਂ ਮੱਸਾ ਰੰਗੜ ਸੀ, ਹਾਲ ਉਹਨਾਂ ਦਾ ਬਹੁਤ ਮਾੜਾ ਹੋਇਆ ਤੇ ਬਾਦਲ ਸਾਹਿਬ ਦਾ ਵੀ ਹਾਲ ਤੇ ਮਾੜਾ ਹੋਣਾ ਵਾ। ਵੇਖੋ, ਥੋੜ੍ਹੇ ਦਿਨ ਪਹਿਲਾਂ ਲੱਤ ਟੁੱਟੀ, ਹੁਣ ਬਾਂਹ ਟੁੱਟ ਗਈ। ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਵਾਹਿਗੁਰੂ ਉਹਨਾਂ ਦੇ ਦਿਮਾਗ ਦੇ ਜਿਹੜਾ ਹਉਮੈ ਦਾ ਪੁਰਜਾ ਹਿੱਲਿਆ ਉਹਨੂੰ ਠੀਕ ਕਰੋ, ਤਾਂ ਜੋ ਜਿਹੜੀ ਸਾਡੀ ਸਿੱਖ ਕੌਮ ਆ ਉਹ ਬਾਦਲਾਂ ਦੇ ਹੱਥੋਂ ਬਚ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ।
ਸਾਹਿਬ ਜੀ, ਪੰਥ ਅੱਜ ਕਿੱਥੇ ਖੜਾ ਵਾ ਸਾਰੇ ਦੇ ਵਿੱਚ? ਪੰਥ ਦੀ ਗੱਲ ਕਰੀਏ ਤਾਂ ਪੰਥ ਕਿੱਥੇ ਹੈ?
ਵਾਹਿਗੁਰੂ ਜੀ, ਪੰਥ ਕਿੱਥੇ ਖੜਾ ਵਾ, ਇਹ ਤਾਂ 1978 ਤੋਂ ਲੈ ਕੇ ਜਿਉਂ ਨਿਰੰਕਾਰੀ ਕਾਂਡ ਤੋਂ ਲੈ ਕੇ 1984 ਦਾ ਕਾਂਡ, ਬਾਦਲਾਂ ਦੀ ਗਦਾਰੀ, ਉਸ ਤੋਂ ਬਾਅਦ 1993 ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, ਬੇਅੰਤ ਸਿੰਘ ਨੂੰ ਕਮਾਂਡ ਮਿਲੀ, ਉਹਦੇ ਵਿੱਚ ਅਫਸਰਾਂ ਨੇ ਖੋਹ ਖੋਹ ਕੇ ਮੁੰਡੇ ਘਰਾਂ ਚੋਂ ਚੁੱਕ ਚੁੱਕ ਕੇ ਜਿਹੜੇ ਆ ਸ਼ਰੇਆਮ ਕੀਤਾ। ਉਸ ਤੋਂ ਬਾਅਦ ਜਦੋਂ ਅਕਾਲੀਆਂ ਦੀ ਸਰਕਾਰ ਆਈ, ਬਾਦਲ ਜਿਹਨੂੰ ਖਫਰੇ ਕੌਮ ਦਾ ਨਾਮ ਦਿੱਤਾ ਗਿਆ, ਉਹਨਾਂ ਨੇ ਉਹੋ ਹੀ ਜਿਹੜੇ ਅਫਸਰ ਸੀਗੇ ਉਹਨਾਂ ਨੂੰ ਪਦਵੀਆਂ ਦੇ ਕੇ, ਉਹਨਾਂ ਨੂੰ ਨਿਯੁਕਤੀਆਂ ਵੱਡੀਆਂ ਦੇ ਕੇ ਅਤੇ ਉਹਨਾਂ ਤੋਂ ਫੇਰ ਜਿਹੜਾ ਵਾ ਪੰਜਾਬ ਦਾ ਜਿਹੜਾ ਉਹ ਬਹੁਤ ਜਿਹੜਾ ਨੌਜਵਾਨੀ ਦਾ ਜਿਹੜਾ ਉਹ ਘਾਣ ਕੀਤਾ। ਸੋ ਕਿੱਥੇ ਖੜਾ ਪੰਜਾਬ ਜੇ ਅਸੀਂ ਕਹੀਏ ਤੇ ਅੱਜ ਬਿਨਾਂ ਇੱਕ ਬਾਪ ਤੋਂ ਜਿਹੜਾ ਵਾ ਉਹ ਪੰਜਾਬ ਖੜਾ ਵਾ, ਬਿਨਾਂ ਕਮਾਂਡ ਤੋਂ ਖੜਾ ਵਾ। ਜਿਹੜੀ ਕਮਾਂਡ ਆ ਸਿਰਫ ਬਾਦਲ ਪਰਿਵਾਰ ਦੇ ਕੋਲ ਆ, ਬਾਕੀ ਸਾਰੇ ਜਿਹੜੇ ਆ ਉਹ ਸਭ ਪੁਤਲੇ ਨੇ ਅਤੇ ਜਿਹੜੇ ਸਾਡੇ ਲੀਡਰ ਨੇ ਉਹ ਜਿਹੜੇ ਨੇ ਉਹ ਸਿਰਫ ਉਹਨਾਂ ਦੇ ਚਮਚਾਗਿਰੀ ਕਰਨ ਤੱਕ ਰਹਿ ਗਏ ਨੇ, ਅਫਸਰਾਂ ਆਪਣੀਆਂ MLA ਦੀਆਂ ਸੀਟਾਂ ਤੱਕ, ਆਪਣੇ ਮੰਤਰੀਆਂ ਪਦ ਤੱਕ, ਵੀ ਹਾਂ akali dal ਜੇ ਖੜਾ ਹੋਵੇ ਤਾਂ ਸਾਨੂੰ ਫਿਰ ਜਿਹੜੀ ਉਹ ਨਿਯੁਕਤੀ ਕਿਤੇ ਹੋ ਸਕੇ। ਇਹਦੋਂ ਵੱਧ ਜਿਹੜਾ ਵਾ ਪੰਜਾਬ ਦਾ ਨੁਕਸਾਨ ਇਸ ਪਰਿਵਾਰ ਨੇ ਜਿਹੜਾ ਕੀਤਾ ਉਹ ਹੋ ਨਹੀਂ ਸਕਦਾ। ਸੋ ਸਾਨੂੰ ਅੱਜ ਜਿਹੜਾ ਵਾ ਨੌਜਵਾਨੀ ਨੂੰ ਅਤੇ ਸੂਝਵਾਨ ਜਿਹੜੇ ਆ ਪਤਵੰਤੇ, ਜਿਨ੍ਹਾਂ ਨੂੰ ਕਿ ਅਸੀਂ ਪਿੱਛੇ ਛੱਡਿਆ ਹੋਇਆ, ਜਿਨ੍ਹਾਂ ਦੀ ਕੋਈ ਸਲਾਹ ਨਹੀਂ ਲਈ ਜਾਂਦੀ, ਸੋ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ। ਜਿਹੜੇ ਇੱਕ ਆਪਣੇ ਲਾਲਚ ਤੋਂ ਬਗੈਰ ਆਣ ਕੇ ਜਿਹੜਾ ਪੰਜਾਬ ਨੂੰ ਮੁੜ ਬਹਾਲ ਕਰਨ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਜਿਹੜੀ ਆ ਉਹ ਸਥਿਰ ਕਰਨ ਵਾਸਤੇ, ਆਪਣੇ ਪੰਜਾਬ ਦੇ ਕਾਰੋਬਾਰਾਂ ਨੂੰ ਟਿਕਾਣੇ ਲਿਆਉਣ ਵਾਸਤੇ ਸੋ ਅੱਗੇ ਆਉਣ ਦੀ ਜਿਹੜੀ ਆ ਅਪੀਲ ਆ। ਸੋ ਇਸ ਕਰਕੇ ਸਾਰਿਆਂ
ਪ੍ਰਧਾਨੀ ਕੀ ਵੱਡਾ ਫੈਸਲਾ ਲੱਗੀ ਆਉਣ ਵਾਲੇ ਸਮੇਂ 'ਚ? ਅੱਜ ਵੀ ਤੁਸੀਂ ਮੀਟਿੰਗ ਕਰੀ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਤੁਸੀਂ ਜਿਸ ਦਿਨ ਦਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਹਟਾਇਆ ਗਿਆ, ਤੁਸੀਂ ਸਾਰੇ ਹੀ ਪੰਜ ਪ੍ਰਧਾਨਗੀ ਜਿੰਨੇ ਸੇਵਾਦਾਰ ਨੇ ਉਹ ਇਸ ਗੱਲ ਦਾ ਵਿਰੋਧ ਕਰ ਰਹੇ ਨੇ, ਤੇ ਤੁਸੀਂ ਅੱਜ ਮੀਟਿੰਗ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਸਰਬੱਤ ਖਾਲਸਾ ਬੁਲਾਇਆ ਜਾਣਾ ਚਾਹੀਦਾ, ਬਸ ਉਹਦਾ ਸੱਦਿਆ ਜਾਣਾ ਚਾਹੀਦਾ, ਕਿ ਕੋਈ ਪੰਜ ਪ੍ਰਧਾਨੀ ਇੱਦਾਂ ਦਾ ਕੁਛ ਕੀ ਕਰੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੂਰੇ ਵਿਸ਼ਵ ਭਰ ਦੇ ਵਿੱਚ ਬੈਠੀ ਹੋਈ ਸਿੱਖ ਸੰਗਤ ਆ ਉਹਨੂੰ ਆਵਾਜ਼ ਜਾਵੇ?
ਦੇਖੋ, ਪੰਜ ਪ੍ਰਧਾਨੀ ਦਾ ਜਿਹੜਾ ਬਣਦਾ ਫੈਸਲਾ ਮੁੱਢ ਤੋਂ ਹੀ ਇਹੋ ਸੀਗਾ ਵੀ ਹਾਂ, ਜਿੱਥੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ ਉੱਥੇ ਪਹੁੰਚਾਂਗੇ, ਜਿੱਥੇ ਸਾਨੂੰ ਸੱਦਾ ਆਉਂਦਾ ਉੱਥੇ ਵੀ ਪਹੁੰਚਾਂਗੇ, ਜਿੱਥੇ ਸਾਨੂੰ ਜਾਪਦਾ ਕਿ ਹਾਂ ਗਲਤ ਹੋ ਰਿਹਾ ਉੱਥੇ ਵੀ ਪਹੁੰਚਾਂਗੇ। ਪੰਜ ਪ੍ਰਧਾਨੀ ਇਹ ਨਹੀਂ ਵੀ ਜਿਹੜੇ ਪੰਜ ਚੁਣੇ ਗਏ ਨੇ ਉਹੋ ਹੀ ਪੰਜ ਪ੍ਰਧਾਨ ਨੇ। ਪੰਜ ਪ੍ਰਧਾਨੀ ਇਹ ਆ ਵੀ ਜਿੱਥੇ ਵੀ ਪੰਜ ਸਿੰਘ ਜਿਹੜੇ ਆ ਉਹ ਇਕੱਠੇ ਹੋ ਜਾਣ, ਉਹ ਹੀ ਪ੍ਰਧਾਨ ਨੇ, ਉਹ ਫੈਸਲਾ ਵੀ ਆਪਣਾ ਲੈ ਸਕਦੇ ਨੇ। ਬਾਕੀ ਜਿੱਥੇ ਸਾਨੂੰ ਉਹ ਕਹਿਣਗੇ ਇਟਲੀ ਦੇ ਵਿੱਚ, ਇਟਲੀ ਤੋਂ ਬਾਹਰ ਯੂਰਪ ਦੇ ਵਿੱਚ ਆ, ਇੰਡੀਆ ਜਾ ਕੇ ਅਕਾਲ ਤਖ਼ਤ ਸਾਹਿਬ 'ਤੇ ਸਰਬੱਤ ਖਾਲਸਾ ਸੱਦਦੇ ਨੇ ਸਾਨੂੰ, ਅਤੇ ਅਸੀਂ ਉੱਥੇ ਵੀ ਹਾਜ਼ਰੀ ਜਿਹੜੀ ਆਪਣੀ ਭਰਾਂਗੇ ਜੇ ਸਾਨੂੰ ਲੋੜ ਪਈ, ਕਿਉਂਕਿ ਜਿਹੜੇ ਫੈਸਲੇ ਗਲਤ ਹੁੰਦੇ ਨੇ ਉਹਨਾਂ ਦੇ ਬਰਖਲਾਫ ਰਹੂਗੀ ਪੰਜ ਪ੍ਰਧਾਨੀ, ਸਥਿਰ ਰਹੂਗੀ, ਜਿੱਥੇ ਵੀ ਹਾਂ ਲੋੜ ਆ ਉੱਥੇ ਪਹੁੰਚਣ ਦੀ ਜਿਹੜੀ ਆ ਉਹ ਪੂਰੀ ਕੋਸ਼ਿਸ਼ ਕਰਿਆ ਕਰੀਏ।
ਇਹ ਸਨ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਮਦਮੀ ਟਕਸਾਲ ਸੇਵਾ ਸੰਭਾਲ ਪੰਜ ਪ੍ਰਧਾਨੀ ਇਟਲੀ ਦੇ ਮੈਂਬਰ। ਹੋਰਨਾਂ ਖਬਰਾਂ ਲਈ ਜੁੜੇ ਰਹੋ। ਧੰਨਵਾਦ।